ਮੇਰਾ ਨਾਮ ਅਨਮੋਲ ਹੈ ਇੱਥੇ ਜਦੋਂ ਮੈਂ ਆਇਆ ਮੈਨੂੰ ਥਾੜੀ ਆਵਾਜ਼ ਆਈ ਬਸ ਤੇ ਜਦੋਂ ਮੰਦਰ ਆਇਆ ਦੇਖਿਆ ਸ਼ੀਸ਼ਾ ਟੁੱਟ ਗਿਆ ਦਾ ਸੀ ਦੇਖੇ ਬੰਦੇ ਤੁਸੀਂ ਮੈਂ ਨਹੀਂ ਦੇਖਿਆ ਕਿਸੇ ਨੂੰ ਮੈਨੂੰ ਬਸ ਆਵਾਜ਼ ਆਈ ਜਦੋਂ ਮੰਦਰ ਆਇਆ ਗਿਆ ਸਾਰੇ ਸਾਰੇ ਡਰ ਕੇ ਇੱਥੇ ਵੜ ਗਏ ਸੀ ਮੇਰਾ ਨਾਮ ਰਾਜਾ ਸਰਮਾ ਇੱਥੇ ਬ੍ਰਾਂਚ ਬਣਿਆ ਰ ਅਚਾਨਕ ਹੀ ਦੋ ਮੁੰਡੇ ਆਏ ਮੋਟਰਸਾਈਕਲ ਤੇ ਤੇ ਫਾਇਰ ਕਰਕੇ ਚਲ ਗਏ ਉਸ ਟਾਈਮ ਤੇ ਤਿੰਨ ਚਾਰ ਗਸਮਰ ਬੈਠੇ ਹੀ ਅੰਦਰ ਤੋ ਜਿੱਦਾਂ ਹੀ ਫਾਇਰ ਦੀ ਆਵਾਜ਼ ਸੁਣੀ ਉਹ ਚੱਲ ਗਿਆ ਆਪਣੀ ਗੱਡੀ ਲੈ ਕੇ ਨਿਕਲ ਗਿਆ ਤਰੋਂ ਤੇ ਤੁਸੀਂ ਦੇਖਿਆ ਉਹਨਾਂ ਨੂੰ ਜਿਹੜੇ ਆਏ ਸੀ ਨਹੀਂ ਨਹੀਂ ਮੈਂ ਉਸ ਟਾਈਮ ਤੇ ਬਾਹਰ ਹੀ ਨਾ ਕਾਫੇ ਹਾਂ ਮੈਂ ਦਿੱਤਾ ਮੈਂ ਦੇਖਿਆ ਕਿ ਆਵਾਜ਼ ਆਈ ਗੋਲੀ ਦੀ ਫਿਰ ਮੈਂ ਚੱਕ ਤਾਂ ਦੇਖਿਆ ਇੱਥੇ ਦੇਖਿਆ ਕਿ ਉਹ ਚੀਸ਼ੇ ਦੇ ਬਾਹਰ ਜਿਹੜਾ ਹੈਗਾ ਫਾਇਰ ਹੋਇਆ ਕਾਦੇ ਤੇ ਸ਼ੀਸ਼ੇ ਤੇ ਨਹੀਂ ਨਹੀਂ ਮੁੰਡੇ ਕਾਦੇ ਤੇ ਮੁੰਡੇ ਬਾਈਕ ਤੇ ਪਿਸਤਲ ਦੇਖੀ ਇਹ ਜਿਸ ਨੇ ਉਹਨਾਂ ਦੇ ਹੱਥ ਨਹੀਂ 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 ਰਾਈਗਾ ਫਿਰ ਕੀ ਕੋ ਬਾਜ ਆਈ ਹੈ ਅਸਲ ਦੀ ਕੋਈ ਹਾਂਜੀ ਬਾਜ ਆਈ ਹੈ ਫਾਇਰ ਦੀ ਆਵਾਜ਼ ਆਈ ਫਾਇਰ ਦੀ ਆਵਾਜ਼ ਆਈ ਹਾਂ ਜੀ ਹਾਂ ਜੀ ਇਹ ਹੁਣ ਕੀ ਪੁਲਿਸ ਵਾਲੇ ਆਏ ਤੇ ਹਾਂ ਜੀ ਮੈਂ ਇਮੀਡੀਏਟਲੀ ਐਸਐਚਓ ਸਾਹਿਬ ਨੂੰ ਕਾਲ ਕੀਤਾ ਤੇ ਪੂਰਾ ਆਏ ਤੇ ਇਨਵੈਸਟੀਗੇਸ਼ਨ ਕਰਕੇ ਗਏ ਆ ਉਸ ਤੋਂ ਬਾਅਦ ਐਸਪੀ ਸਾਹਿਬ ਵੀ ਆਏ ਆ ਤੇ ਬਾਕੀ ਹੋਰ ਵੀ ਸਾਰੀ ਫਰੋਦੀ ਦੀ ਕਾਲ ਤੇ ਨਹੀਂ ਕਿਸੇ ਨੂੰ ਕਿਸੇ ਤਰ੍ਹਾਂ ਦੀ ਫਰੋਦੀ ਦੀ ਕਾਲ ਹੋਈ ਕੋਈ ਇਦਾਂ ਦੇ ਇਫੈਕਟ ਪੈਰਾ ਹੋਇਆ ਨਹੀਂ ਨਹੀਂ ਇਦਾਂ ਦਾ ਕੁਝ ਨਹੀਂ ਹੈ ਕੁਝ ਨਹੀਂ ਆਜ ਕੱਲ ਉਦਾਂ ਹੀ ਮਾਹੌਲ ਬਹੁਤ ਜ਼ਿਆਦਾ ਖਰਾਬ ਚੱਲਦਾ ਪਿਆ ਹੈ ਹਾਂ ਠੀਕ ਹੈ ਨਾ ਚੱਲਦਾ ਬੜੀ ਚਿੰਤਾ ਦੀ ਗੱਲ ਹੈ ਕਿ ਗੁਰਦਾਸਪੁਰ ਸ਼ਹਿਰ ਦੇ ਵਿੱਚ ਕਦੀ ਐਹੋ ਜਿਹੀਆਂ ਘਟਨਾਵਾਂ ਨਹੀਂ ਸੁਣੀਆਂ ਤੁਸੀਂ ਦੇਖ ਸਕਦੇ ਹੋ ਕਿ 2 ਦਿਨ ਤੋਂ ਲਗਾਤਾਰ ਇਹ ਤੀਜੀ ਘਟਨਾਵਾਂ ਤੇ ਲਾਅ ਆਰਡਰ ਦੀ ਗੱਲ ਕਰੀਏ ਤੇ ਲਾਅ ਆਰਡਰ ਦੇਖ ਹੀ ਨਹੀਂ ਰਿਹਾ ਕਿਤੇ ਕੋਈ ਅਜੇ ਤੱਕ ਕੇਸ ਟਰੇਸ ਨਹੀਂ ਹੋਇਆ ਜਿੰਨੀਆਂ ਗੋਲੀਆਂ ਪਿੱਛੇ ਚਲੀਆਂ ਉਹ ਵੀ ਨਹੀਂ ਟਰੇਸ ਕਰ ਸਕੇ ਸੋ ਅੱਜ ਦੇ ਸਮੇਂ ਵਿੱਚ ਲੋਕ ਜਿਹੜੇ ਨੇ ਸਕਰੀਅਤ ਮਹਿਸੂਸ ਕਰ ਰਹੇ ਨੇ ਸਾਰੀਆਂ ਦੁਕਾਨਾਂਾਂ ਲੋਪਰ ਡਰਦੇ ਸਾਰੇ ਸ਼ਹਿਰੀ ਹੁਣੇ ਹੀ ਬੰਦ ਕਰਕੇ ਘਰਾਂ ਨੂੰ ਚਲੇ ਗਏ ਜੇ ਇਸ ਤਰ੍ਹਾਂ ਹੀ ਕੰਮ ਚੱਲਦਾ ਰਿਹਾ ਤਾਂ ਉਹ ਵਾਲੇ ਸਮੇਂ ਦੇ ਵਿੱਚ ਲੋਕ ਜਿਹੜੇ ਨੇ ਉਹ ਦੁਕਾਨਾਂ ਖੋਲਣ ਤੋਂ ਵੀ ਡਰਨਗੇ ਕਿ ਲੋਕ ਕਿੱਦਾਂ ਬਿਜ਼ਨਸ ਕਰਨਗੇ ਇੱਕ ਦਿਨ ਲੱਗਿਆ ਵੀ ਨਹੀਂ ਪਿਆ ਰਾਤੀ 23:00 ਵਜੇ ਉੱਥੇ ਫਾਸਟਾਂ ਨਾਲ ਗੋਲੀ ਚੱਲੀ ਆ ਦੋ ਦਿਨ ਪਹਿਲੇ ਹੀ ਅੱਸੀ ਹਫਤੇ ਜੇ ਰੋਡ 'ਤੇ ਚੱਲੀ ਸੀ ਪਾਜੀ ਅੱਗੇ ਤੇ ਕਦੀ ਜਦੋਂ ਅਖਬਾਰ ਪੜ੍ਹਦੇ ਸੀ ਸਵੇਰੇ ਕਦੀ ਕਦੀ ਸੁਣਿਆ ਸੀ ਵੀ ਆ ਗੋਲੀ ਚੱਲ ਗਈ ਆ ਉਹ ਵੀ ਕੋਈ ਰੰਜਿਸ਼ ਕਰਕੇ ਅੱਜ ਤੇ ਨੇਕਾ ਗੋਲੀਆਂ ਚੱਲ ਰਹੀਆਂ ਸਮਝ ਹੀ ਨਹੀਂ ਆ ਰਹੀ ਵੀ ਵੜ ਕੀ ਰਿਹਾ ਪੰਜਾਬ ਕਿੱਧਰ ਨੂੰ ਜਾ ਰਿਹਾ ਜੇ ਪੰਜਾਬ ਇਦਾਂ ਹੀ ਇਦਾਂ ਹੀ ਚੱਲਦਾ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਲੋਕਾਂ ਨੂੰ ਹੁਣ ਮੈਂ ਪਰਸੋਂ ਜਿਹੜਾ ਵਾ ਐਸਐਸਪੀ ਦਫ਼ਤਰ ਦਾ ਵੀ ਘਰਾਓ ਕਰਾਂਗੇ ਯੂਥ ਕਾਂਗਰਸ ਵੱਲੋਂ ਵੱਡੇ ਨੌਜਵਾਨ ਸਾਰੇ ਇਕੱਠੇ ਕਰਕੇ ਪੁਲਿਸ ਨੂੰ ਇਹ ਲਾਵਾਂਗੇ ਵੀ ਜੇ ਲੋਕ ਜਿਹੜੇ ਆ ਜਿੱਥੇ ਵੱਸੋ ਵਾਲੇ ਏਰੀਆ ਉੱਥੇ ਵੀ ਸੁਰੱਖਿਆ ਨਹੀਂ ਫਿਰ ਕਿੱਦਾਂ ਸੁਰੱਖਿਅਤ ਆ ਆਪਾਂ ਇਹ ਨਹੀਂ ਕੱਲਾ ਵੀ ਥਾਣੇ ਦੀਆਂ ਦੁਵਾਰਾਂ ਉੱਚੀਆਂ ਕਰ ਲਈਏ ਤੇ ਆਪਾਂ ਲੋਕ ਲੋਕ ਜਿਹੜੇ ਨੇ ਉਹ ਇਹਨਾਂ ਦੇ ਇਨਾਂ ਦੇ ਹੱਥਾਂ ਦੇ ਵਿੱਚ ਨਹੀਂ ਜੇ ਇਹਨਾਂ ਦੇ ਹੱਥਾਂ ਵਿੱਚ ਸੇਫ ਨਹੀਂ ਆਪ ਹੀ ਸੇਫ ਨਹੀਂ ਤੇ ਫਿਰ ਲੋਕਾਂ ਨੂੰ ਕਿੱਦਾਂ ਸੇਫ ਕਰਨਗੇ ਸੋ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਦੇ ਆ ਕਿ ਥੋੜਾ ਜਿਹਾ ਆਪਣੇ ਆਫਿਸ ਤੋਂ ਨਿਕਲ ਕੇ ਲੋਕਾਂ ਦੇ ਵਿੱਚ ਵਿੱਚ ਰੋ ਲੋਕਾਂ ਨੂੰ ਥੱਲੇ ਥੱਲੇ ਦੇ ਪੱਧਰ ਤੱਕ ਵੇਖੋ ਵੀ ਕੀ ਬਣ ਰਿਹਾ ਲੋਕ ਕੰਪਲੀਟ ਕੰਮ ਤੋਂ ਵੀ ਡਰ ਰਹੇ ਨੇ ਕਈ ਕਈ ਪੁਲਿਸ ਵਾਲੇ ਜੇ ਦੱਬੀ ਜਬਾਨ ਚ ਕਹਿੰਦੇ ਯਾਰ ਵੇਖ ਲਓ ਜੇ ਮੁੱਕਦਾ ਤੁਹਾਨੂੰ ਉਹਦੇ ਆਪਸ ਆਪ ਹੀ ਬਹਿ ਕੇ ਮਕਾ ਲੋ ਅਸੀਂ ਕੀ ਕਰੀਏ ਸੋ ਬੜੀ ਇਹ ਚਿੰਤਾ ਦਾ ਵਿਸ਼ਾ ਵਾ ਗੁਰਦਾਸਪੁਰ ਦੇ ਵਿੱਚ ਜਿਨੀ ਮੇਰੀ ਲਾਈਫ ਆ ਮੈਂ ਨਹੀਂ ਕਦੀ ਇਸ ਤਰ੍ਹਾਂ ਦਾ ਦੇਖਿਆ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ ਸੋ ਆਉਣ ਵਾਲੇ ਸਮੇਂ ਦੇ ਵਿੱਚ ਇਸ ਗੱਲ ਦਾ ਸਾਨੂੰ ਸੰਘਰਸ਼ ਵੀ ਕਰਨਾ ਪੈਣਾ ਪਰਸੋਂ ਜਿਹੜਾ ਵਾ ਆਪਾਂ ਪ੍ਰੋਗਰਾਮ ਲੀਕ ਕੇ ਐਸਐਸਪੀ ਦਫ਼ਤਰ ਦਾ ਵੀ ਘਰਾਉ ਕਰਾਂਗੇ ਇਸ ਬੰਦੀ ਜੇਲ ਰੋਡ ਦੇ ਉੱਤੇ ਡੋਮੀਨੋਜ਼ ਰੈਸਟੋਰੈਂਟ ਹੈ ਇੱਥੇ ਜੋ ਇਨਫੋਰਮੇਸ਼ਨ ਆਈ ਸੀ ਵੀ ਦੋ ਮੁੰਡੇ ਮੋਟਰਸਾਈਕਲ ਤੇ ਆਏ ਤੇ ਉਹਨਾਂ ਨੇ ਇੱਕ ਫਾਇਰ ਕੀਤਾ ਜਿਹੜਾ ਸ਼ੀਸ਼ੇ ਜੈਕ ਰੀਤਾ ਸੀ ਉਦੋਂ ਬਾਅਦ ਚੋਰ ਚਲੇ ਗਏ ਇਹ ਵੈਰੀਫਾਈ ਕਰ ਰਹੇ ਆ ਸਾਰਾ ਇਹ ਵੀ ਇਹ ਜਿਹੜਾ ਫਾਇਰ ਹੈ ਕਿਉਂ ਕੀਤਾ ਕੋਈ ਸਟੱਟ ਵਗੈਰਾ ਤੇ ਨਹੀਂ ਇਹਨਾਂ ਨੇ ਪੁੱਛਿਆ ਤੇ ਉਹ ਵੀ ਸਾਰਾ ਵੈਰੀਫਾਈ ਕਰ ਰਹੇ ਆ ਸਾਰਾ ਕਰਕੇ ਫਿਰ ਤੁਹਾਨੂੰ ਡਿਟੇਲ ਚ ਦੱਸਾਂਗੇ